ਵਿਸ਼ਾ: ਇੱਕ ਮਹਾਰਾਜੇ ਦਾ ਨਿਤਨੇਮ। ਕਰਨਲ his Highness ਫਰਜ਼ੰਦ-ਏ-ਦਿਲਬੰਦ, ਪਿਆਰਾ ਸਪੁੱਤਰ, ਰਸੀਖੁਲ ਇਤਕਾਦ, ਭਰੋਸੇਯੋਗ ਮਿੱਤਰ, ਦੌਲਤ-ਏ ਇੰਗਲਿਸ਼ੀਆ, ਬਰਤਾਨਵੀ ਰਾਜ, ਰਾਜਾ ਏ ਰਾਜਗਾਨ, ਰਾਜਿਆਂ ਦਾ ਰਾਜਾ, ਮਹਾਰਾਜਾ ਸਰ ਰਣਬੀਰ ਸਿੰਘ ਰਜਿੰਦਰ ਬਹਾਦਰ G C I E K C S I ਆਦਿ ਬੋਲਾ ਸੀ। ਉਸ ਨੇ ਪਝੱਤਰ ਸਾਲ ਦੀ ਉਮਰ ਭੋਗੀ। ਉਸ ਨੇ ਆਪਣੇ ਰਾਜ ਦੀ ਗੋਲਡਨ ਜੁਬਲੀ ਮਨਾਈ ਅਤੇ his majesty England ਦੇ ਬਾਦਸ਼ਾਹ ਤੇ ਹਿੰਦ ਸਮਰਾਟ ਤੋਂ ਆਪਣੀ ਪ੍ਰਸ਼ੰਸਾਯੋਗ ਸੇਵਾ ਬਦਲੇ ਕਈ ਮਾਣ ਤੇ ਤਗਮੇ ਪ੍ਰਾਪਤ ਕੀਤੇ। ਇਹ ਸੇਵਾ ਉਸ ਨੇ ਆਪਣੀ ਰਿਆਸਤ ਜਾਂ ਹਿੰਦੁਸਤਾਨ ਦੀ ਨਹੀਂ, ਸਗੋਂ his imperial majesty ਅਤੇ ਬਰਤਾਨਵੀ ਹਕੂਮਤ ਦੀ ਕੀਤੀ ਸੀ। ਉਸ ਨੂੰ ਰਾਤ ਦੇਰ ਤੱਕ ਜਾਗਣ ਦੀ ਆਦਤ ਸੀ ਅਤੇ ਇਹ ਦਸਤੂਰ ਸੀ ਕਿ ਉਸ ਨੂੰ ਹਰ ਰੋਜ਼ ਸ਼ਾਮ ਦੇ ਚਾਰ ਵਜੇ ਉਸ ਦੀ ਅੰਗਰੇਜ਼ ਮਹਾਰਾਣੀ ਡਰੋਥੀ ਅਤੇ ਕੁਝ ਭਾਰਤੀ ਇਸਤਰੀਆਂ ਉਸ ਦੀਆਂ ਲੱਤਾਂ ਨੂੰ ਕੋਮਲਤਾ ਨਾਲ ਸਹਿਲਾਉਂਦੀਆਂ ਅਤੇ ਮਧੁਰ ਗੀਤ ਗਾਉਂਦੀਆਂ ਜਗਾਉਂਦੀਆਂ ਸਨ। ਫੇਰ ਉਸ ਲਈ ਬਿਸਤਰ ਚਾਹ ਲਿਆਂਦੀ ਜਾਂਦੀ ਸੀ। ਮਹਾਰਾਜਾ ਬੜੇ ਵਹਿਮੀ ਸੁਭਾਅ ਦਾ ਸੀ ਅਤੇ ਇੱਕ ਰਾਤ ਪਹਿਲਾਂ ਹੀ ਇਹ ਹੁਕਮ ਦੇ ਦਿੰਦਾ ਸੀ ਕਿ ਮੇਰੇ ਉੱਠਣ ਸਮੇਂ ਫਲਾਂ ਫਲਾਂ ਔਰਤਾਂ ਮੇਰੇ ਮੱਥੇ ਲੱਗਣ, ਕਿਉਂਕਿ ਉਸ ਦਾ ਵਿਸ਼ਵਾਸ ਸੀ ਕਿ ਅਜਿਹਾ ਕਰਨ ਨਾਲ ਉਸ ਦੇ ਆਉਣ ਵਾਲੇ ਚੌਵੀ ਘੰਟੇ ਖੁਸ਼ੀਆਂ ਭਰੇ ਬੀਤਣਗੇ। ਉਹ ਅਤੇ ਉਸ ਦਾ ਸ਼ਾਹੀ ਜੋਤਸ਼ੀ ਪੰਡਤ ਕਰਨ ਚੰਦ ਘੰਟਿਆਂ ਬੱਧੀ ਜੋਤਿਸ਼ ਦੀਆਂ ਹੱਥ ਰੇਖਾਵਾਂ ਸੰਬੰਧੀ ਕਿਤਾਬਾਂ ਅਤੇ ਮਹਾਰਾਜੇ ਦੀ ਜਨਮ ਕੁੰਡਲੀ ਵਾਚਦੇ ਰਹਿੰਦੇ ਸਨ, ਤਾਂ ਕਿ ਉਹਨਾਂ ਆਦਮੀਆਂ ਦੀ ਚੋਣ ਕੀਤੀ ਜਾ ਸਕੇ ਜਿਨ੍ਹਾਂ ਨੇ ਉੱਠਦਿਆਂ ਸਾਰ ਮਹਾਰਾਜੇ ਦੇ ਮੱਥੇ ਲੱਗਣਾ ਹੁੰਦਾ ਸੀ। ਮਹਾਰਾਜੇ ਦਾ ਵਿਸ਼ੇਸ਼ ਨਿਕਟਵਰਤੀ ਪ੍ਰਧਾਨ ਮੰਤਰੀ ਸਰ ਬਿਹਾਰੀ ਲਾਲ ਢਿੰਗੜਾ ਅਤੇ ਹੋਰ ਮੰਤਰੀ, ਜਿਨ੍ਹਾਂ ਵਿੱਚ ਪੰਡਤ ਰਾਮ ਰਤਨ ਗ੍ਰਹਿ ਮੰਤਰੀ ਵੀ ਸ਼ਾਮਲ ਸੀ, ਵਰਦੀ ਪਹਿਨੇ ਅੰਗ ਰੱਖਿਅਕਾਂ ਨਾਲ ਉਸ ਦੇ ਸੌਣ ਕਮਰੇ ਦੇ ਬਾਹਰ ਇੰਤਜ਼ਾਰ ਕਰ ਰਹੇ ਹੁੰਦੇ ਸਨ। ਉਹ ਹਰਮੀਟੇਜ ਨਾਂ ਦੇ ਮਹਿਲ ਵਿੱਚ ਰਹਿੰਦਾ ਸੀ, ਜਿਸ ਨੂੰ ਕਿ ਇਸ ਨਾਂ ਦੇ ਪਿੰਡ ਕਰਕੇ ਅਬਦਾਨ ਵੀ ਕਿਹਾ ਜਾਂਦਾ ਸੀ। ਇਹ ਮਹਿਲ ਉੱਤਰੀ ਭਾਰਤ ਦੀ ਇਸ ਰਿਆਸਤ ਦੀ ਰਾਜਧਾਨੀ ਸੰਗਰੂਰ ਤੋਂ ਛੇ ਮੀਲ ਦੀ ਦੂਰੀ 'ਤੇ ਉਸਾਰਿਆ ਗਿਆ ਸੀ।
ਰਣਬੀਰ ਸਿੰਘ ਦੇ ਤਿਆਰ ਹੁੰਦਿਆਂ ਹੀ ਸ਼ੈਂਪੇਨ ਦੀ ਬੋਤਲ ਨਾਲ ਨਾਸ਼ਤਾ ਪੇਸ਼ ਕੀਤਾ ਜਾਂਦਾ ਤੇ ਅਹਿਲਕਾਰਾਂ ਨੂੰ ਮਹਾਰਾਜੇ ਦੀ ਕਦਮਬੋਸੀ ਲਈ ਅੰਦਰ ਆਉਣ ਦਿੱਤਾ ਜਾਂਦਾ। ਚੰਗੇ ਭਾਗੀਂ ਜੇ ਰਣਬੀਰ ਸਿੰਘ ਦਾ ਮਿਜ਼ਾਜ ਪ੍ਰਸੰਨ ਹੁੰਦਾ ਤਾਂ ਉਹ ਦਰਬਾਰੀਆਂ ਦੇ ਦੁਆ ਸਲਾਮ ਦਾ ਮੁਸਕਰਾਹਟ ਨਾਲ ਉੱਤਰ ਦਿੰਦਾ, ਨਹੀਂ ਤਾਂ ਉਹ ਉਹਨਾਂ ਦੀ ਬਿਲਕੁਲ ਪਰਵਾਹ ਨਾ ਕਰਦਾ। ਅਜਿਹੇ ਵੇਲੇ ਇਹੋ ਇਸ਼ਾਰਾ ਕਾਫ਼ੀ ਹੁੰਦਾ ਕਿ ਅਹਿਲਕਾਰ ਬਿਨਾਂ ਕੋਈ ਸ਼ਬਦ ਬੋਲਿਆਂ ਚਲੇ ਜਾਣ। ਸ਼ੈਂਪੇਨ ਅਤੇ ਚਾਹ ਦੇ ਕੁਝ ਗਲਾਸ ਵਾਰੋ-ਵਾਰੀ ਪੀ ਕੇ ਮਹਾਰਾਜਾ ਗਰੀ ਦੇ ਤੇਲ ਦੀ ਮਾਲਸ਼ ਕਰਵਾਉਂਦਾ ਅਤੇ ਫਰਾਂਸੀਸੀ ਅਤਰਾਂ ਨਾਲ ਲਬਰੇਜ਼ ਨਹਾਉਣ ਟੱਬ ਵਿੱਚ ਇਸ਼ਨਾਨ ਕਰਨ ਪਿੱਛੋਂ ਤਿਆਰ ਹੋ ਕੇ ਉਹ ਵੱਡੇ ਦਰਬਾਰ ਹਾਲ ਵਿੱਚ ਆਉਂਦਾ, ਜਿੱਥੇ ਡਰੋਥੀ, ਉਸ ਦੇ ਧੀਆਂ ਪੁੱਤਰ ਅਤੇ ਰਿਆਸਤ ਦੇ ਕੁੱਲ ਅਫ਼ਸਰ ਉਸ ਨੂੰ ਜੀ ਆਇਆਂ ਕਹਿੰਦੇ। ਉਹਨਾਂ ਦੇ ਵਿਚਕਾਰ ਬੈਠ ਕੇ ਉਹ ਬਰਾਂਡੀ ਦੇ ਕੁਝ ਗਲਾਸ ਪੀਂਦਾ, ਜਿਸ ਦਾ ਕਿ ਉਹ ਬਹੁਤ ਸ਼ੌਕੀਨ ਸੀ। ਰਣਬੀਰ ਸਿੰਘ ਪੂਰੀ ਤਰ੍ਹਾਂ ਬੋਲਾ ਸੀ, ਪਰ ਉਹ ਬੋਲਣ ਵਾਲਿਆਂ ਦੇ ਬੁੱਲ੍ਹਾਂ ਦੀ ਹਿਲਜੁਲ ਤੋਂ ਸ਼ਬਦਾਂ ਦਾ ਅੰਦਾਜ਼ਾ ਲਾਉਣ ਵਿੱਚ ਮਾਹਰ ਸੀ। ਇਸ ਢੰਗ ਨਾਲ ਮਹਾਰਾਜੇ ਅਤੇ ਉਸ ਦੇ ਪਰਿਵਾਰ ਦੇ ਜੀਆਂ ਅਤੇ ਹੋਰ ਅਫ਼ਸਰਾਂ ਵਿਚਕਾਰ ਗੱਲਬਾਤ ਹੁੰਦੀ, ਜੋ ਰੋਜ਼ਾਨਾ ਮਹਿਲ ਦੇ ਦਰਬਾਰ ਭਵਨ ਵਿੱਚ ਇਕੱਠੇ ਹੁੰਦੇ। ਰਾਤ ਦੇ ਕੋਈ ਸਾਢੇ ਗਿਆਰਾਂ ਵਜੇ ਖਾਣਾ ਵਰਤਾਇਆ ਜਾਂਦਾ, ਜੋ ਕਿ ਲਗਭਗ ਦੋ ਘੰਟੇ ਜਾਰੀ ਰਹਿੰਦਾ। ਖਾਣੇ ਪਿੱਛੋਂ ਮਹਾਰਾਜਾ ਰਿਆਸਤ ਦੇ ਕੁਝ ਅਫ਼ਸਰਾਂ ਅਤੇ ਮਹਿਮਾਨਾਂ ਨਾਲ ਤਾਸ਼ ਖੇਡਦਾ। ਉਸ ਦੀਆਂ ਮਨਪਸੰਦ ਖੇਡਾਂ ਬ੍ਰਿਜ ਅਤੇ ਬਿਲੀਅਰਡਜ਼ ਸਨ, ਜਿਨ੍ਹਾਂ ਵਿੱਚ ਉਹ ਹਰ ਰਾਤ ਕੁਝ ਹਜ਼ਾਰਾਂ ਰੁਪਏ ਹਾਰ ਦਿੰਦਾ। ਖੇਡਾਂ ਸਵੇਰੇ ਚਾਰ ਵਜੇ ਤੱਕ ਤੇ ਕਦੇ ਕਦੇ ਦਿਨ ਚੜ੍ਹਨ ਤੱਕ ਜਾਰੀ ਰਹਿੰਦੀਆਂ। ਉਸ ਸਮੇਂ ਤੱਕ ਮਹਾਰਾਜਾ ਬਰਾਂਡੀ ਦੇ ਪੱਚੀ ਵੱਡੇ ਪੈੱਗ ਲੈ ਚੁੱਕਿਆ ਹੁੰਦਾ, ਜਿਹੜਾ ਕਿ ਉਸ ਦਾ ਹਰ ਰਾਤ ਦਾ ਆਮ ਕੋਟਾ ਸੀ। ਫਿਰ ਉਹ ਆਪਣੀ ਮਨਪਸੰਦ ਮਹਾਰਾਣੀ ਨਾਲ ਹਮ-ਬਿਸਤਰ ਹੋਣ ਚਲਾ ਜਾਂਦਾ ਅਤੇ ਅਗਲੇ ਦਿਨ ਸ਼ਾਮ ਦੇ ਚਾਰ ਵਜੇ ਤੱਕ ਮੁੜ ਦਿਖਾਈ ਨਾ ਦਿੰਦਾ। ਦਿਨ ਭਰ ਵਿੱਚ ਉਹ ਕੇਵਲ ਰਾਤ ਦਾ ਖਾਣਾ ਹੀ ਖਾਂਦਾ ਸੀ। ਵਾਇਸਰਾਏ ਜਾਂ ਕਿਸੇ ਹੋਰ ਵਿਸ਼ੇਸ਼ ਮਹਿਮਾਨ ਦੀ ਆਮਦ 'ਤੇ ਹੀ ਮਹਾਰਾਜਾ ਉਹਨਾਂ ਦੀ ਸਹੂਲਤ ਅਨੁਸਾਰ ਆਪਣਾ ਨਿਤਨੇਮ ਭੰਗ ਕਰਦਾ ਸੀ। ਜਦੋਂ ਕਦੇ ਵੀ ਉਹਨਾਂ ਨੂੰ ਇੰਜ ਕਰਨਾ ਪੈਂਦਾ ਤਾਂ ਉਹ ਬੜਾ ਦੁਖੀ ਹੁੰਦਾ, ਪਰ ਕਿਉਂਕਿ ਉਹ ਸ਼ਿਕਾਰ ਵਰਗੀਆਂ ਖੇਡਾਂ ਖੇਡਣ ਦਾ ਸ਼ੌਕੀਨ ਸੀ, ਉਹ ਆਪਣੇ ਆਪ ਨੂੰ ਹਾਲਾਤ ਅਨੁਸਾਰ ਢਾਲ ਲੈਂਦਾ।
ਚੀਤੇ ਦਾ ਸ਼ਿਕਾਰ ਉਸ ਦੀ ਮਨ ਭਾਉਂਦੀ ਖੇਡ ਸੀ। ਉਹ ਚੀਤਿਆਂ ਨੂੰ ਪਾਲ ਕੇ ਸ਼ੇਰਾਂ ਨਾਲ ਲੜਾਉਣ ਦਾ ਬੇਹੱਦ ਸ਼ੌਕੀਨ ਸੀ। ਚੀਤਿਆਂ ਨੂੰ ਪਿੰਜਰਿਆਂ ਵਿੱਚ ਤਾੜ ਕੇ ਜੰਗਲ ਵੱਲ ਲਿਜਾਇਆ ਜਾਂਦਾ ਅਤੇ ਸ਼ੇਰਾਂ ਦਾ ਮੁਕਾਬਲਾ ਕਰਨ ਲਈ ਖੁੱਲ੍ਹੇ ਛੱਡ ਦਿੱਤਾ ਜਾਂਦਾ। ਉਹਨਾਂ ਵਿਚਕਾਰ ਸ਼ਾਹੀ ਲੜਾਈ ਹੁੰਦੀ। ਚੀਤਿਆਂ ਨੂੰ ਬਾਰਾਂ ਸਿੰਗਿਆਂ ਦੇ ਝੁੰਡਾਂ ਨੂੰ ਕਾਬੂ ਕਰਨ ਲਈ ਵੀ ਲਿਜਾਇਆ ਜਾਂਦਾ। ਸਿੱਖੇ ਹੋਏ ਜਾਨਵਰ ਹੋਣ ਕਰਕੇ ਉਹ ਲੜਾਈ ਖਤਮ ਹੋਣ ਪਿੱਛੋਂ ਆਪਣੇ ਪਿੰਜਰਿਆਂ ਵਿੱਚ ਪਰਤ ਆਉਂਦੇ। ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਵਿੱਚੋਂ ਇੱਕ ਸੌ ਤੀਹ ਦਿਨ ਉਹ ਮੈਦਾਨੀ ਖੇਡਾਂ ਵਿੱਚ ਤੇ ਬਾਕੀ ਆਮ ਖੇਡਾਂ ਵਿੱਚ ਬਿਤਾਉਂਦਾ। ਉਹ ਕੁੱਤਿਆਂ ਨੂੰ ਬੜਾ ਪਿਆਰ ਕਰਦਾ ਸੀ ਅਤੇ ਉਸਦੇ ਮਸ਼ਹੂਰ ਕੁੱਤੇ-ਖਾਨੇ ਵਿੱਚ ਚੋਣਵੀਆਂ ਨਸਲਾਂ ਦੇ ਕੁੱਤੇ ਸਨ। ਕਦੇ-ਕਦੇ ਉਹ ਆਪਣਾ ਨਿਤਨੇਮ ਆਪ ਹੀ ਬਦਲ ਲੈਂਦਾ ਤੇ ਸਵੇਰੇ ਅੱਠ ਵਜੇ ਉੱਠ ਪੈਂਦਾ। ਨਾਸ਼ਤਾ ਲੈਣ ਪਿੱਛੋਂ ਉਹ ਤਿੱਤਰ, ਮੋਰ, ਚਕੋਰ, ਬਟੇਰ ਅਤੇ ਹੋਰ ਪੰਛੀਆਂ ਦਾ ਸ਼ਿਕਾਰ ਕਰਨ ਚਲਾ ਜਾਂਦਾ, ਜੋ ਨੇੜੇ ਹੀ ਵੱਡੀ ਗਿਣਤੀ ਵਿੱਚ ਮਿਲ ਜਾਂਦੇ ਤੇ ਦੁਪਹਿਰ ਤੱਕ ਉਹ ਵਾਪਸ ਪਰਤ ਆਉਂਦਾ। ਨਹਾਉਣ ਉਪਰੰਤ ਉਹ ਦੁਪਹਿਰੇ ਇੱਕ ਵਜੇ ਖਾਣਾ ਖਾਂਦਾ ਅਤੇ ਘੰਟਾ ਕੁ ਆਰਾਮ ਕਰਨ ਪਿੱਛੋਂ ਆਪਣੇ ਕੁਝ ਮਿੱਤਰਾਂ ਅਤੇ ਮਹਿਲ ਦੇ ਅਫ਼ਸਰਾਂ ਨਾਲ ਫੇਰ ਸ਼ਿਕਾਰ ਖੇਡਣ ਤੁਰ ਜਾਂਦਾ। ਉਦੋਂ ਉਹ ਰਾਤੀਂ ਅੱਠ ਵਜੇ ਮੁੜਦਾ ਅਤੇ ਗਿਆਰਾਂ ਜਾਂ ਬਾਰਾਂ ਵਜੇ ਪੀਣ ਦਾ ਰੋਜ਼ਾਨਾ ਵਾਲਾ ਦੌਰ ਚੱਲਦਾ ਰਹਿੰਦਾ। ਉਸਨੇ ਵਾਇਸਰਾਏ ਤੇ ਹੋਰ ਵਿਸ਼ੇਸ਼ ਪ੍ਰਾਹੁਣਿਆਂ ਨੂੰ ਕੇਵਲ ਦੁਪਹਿਰ ਦੇ ਖਾਣੇ 'ਤੇ ਹੀ ਮਿਲਣ ਦਾ ਦਸਤੂਰ ਬਣਾ ਲਿਆ ਸੀ ਤੇ ਇਸ ਲਈ ਉਸਨੇ ਇਹ ਬਹਾਨਾ ਬਣਾਇਆ ਹੋਇਆ ਸੀ ਕਿ ਡਾਕਟਰਾਂ ਨੇ ਉਸਨੂੰ ਰਾਤ ਦਾ ਖਾਣਾ ਨਾ ਖਾਣ ਦੀ ਹਦਾਇਤ ਕੀਤੀ ਹੋਈ ਹੈ। ਇਹ ਬਹਾਨਾ ਕੇਵਲ ਇਸ ਲਈ ਬਣਾਇਆ ਗਿਆ ਸੀ ਕਿ ਉਸਨੂੰ ਬਰਾਂਡੀ ਦੇ ਪੱਚੀ ਪੈੱਗ ਰੋਜ਼ ਦਾ ਕੋਟਾ ਨਾ ਛੱਡਣਾ ਪਵੇ ਅਤੇ ਇੰਜ ਉਹ ਵਾਇਸਰਾਏ ਤੇ ਹੋਰ ਪਤਵੰਤੇ ਮਹਿਮਾਨਾਂ ਨੂੰ ਰਾਤ ਸਮੇਂ ਮਿਲਣ ਅਤੇ ਹੋਣ ਵਾਲੀਆਂ ਸਾਰੀਆਂ ਰਸਮਾਂ ਤੋਂ ਪੱਲਾ ਛੁਡਾ ਲੈਂਦਾ। ਗਰਮੀਆਂ ਅਤੇ ਸਰਦੀਆਂ ਦੋਹਾਂ ਵੇਲੇ ਉਸ ਦਾ ਇਹੀ ਪ੍ਰੋਗਰਾਮ ਹੁੰਦਾ ਸੀ। ਗਰਮੀਆਂ ਵਿੱਚ ਉਹ ਖੁੰਘੇ ਚਲਾ ਜਾਂਦਾ, ਜਿੱਥੇ ਨਹਿਰ ਕਿਨਾਰੇ ਉਸਨੇ ਇੱਕ ਬੰਗਲਾ ਬਣਵਾਇਆ ਹੋਇਆ ਸੀ, ਜੋ ਕਈ ਤਲਾਵਾਂ ਨਾਲ ਘਿਰਿਆ ਹੋਇਆ ਸੀ, ਜਿੱਥੇ ਉਹ ਮੱਛੀਆਂ ਫੜਦਾ ਤੇ ਆਪ ਭੋਜਨ ਪਕਾਉਂਦਾ। ਸਾਰਾ ਦਿਨ ਮੱਛੀਆਂ ਫੜਨ ਅਤੇ ਪਕਾਉਣ ਵਿੱਚ ਬਤੀਤ ਹੋ ਜਾਂਦਾ। ਉਸ ਨੇ ਹੁਕਮ ਕੀਤਾ ਹੋਇਆ ਸੀ ਕਿ ਸਰਦੀਆਂ ਵਾਂਗ ਗਰਮੀਆਂ ਵਿੱਚ ਵੀ ਕੋਈ ਅਫ਼ਸਰ ਖੁੰਘੇ ਵਿੱਚ ਰਿਆਸ ਰਿਆਸਤੀ ਮਾਮਲਿਆਂ ਬਾਰੇ ਉਸ ਨਾਲ ਗੱਲਬਾਤ ਨਾ ਕਰੇ, ਕਿਉਂਕਿ ਉੱਥੇ ਵਿਸ਼ੇਸ਼ ਤੌਰ 'ਤੇ ਉਹ ਰਿਆਸਤੀ ਕੰਮ ਨਾਲ ਅਸ਼ਾਂਤ ਨਹੀਂ ਸੀ ਹੋਣਾ ਚਾਹੁੰਦਾ।
ਮਹਾਰਾਜਾ ਆਪਣਾ ਵਧੇਰੇ ਸਮਾਂ ਸੌਂਦਿਆਂ, ਬਰਾਂਡੀ ਪੀਂਦਿਆਂ, ਤਾਸ਼ ਤੇ ਸ਼ਿਕਾਰ ਖੇਡਦਿਆਂ ਹੀ ਬਤੀਤ ਕਰਦਾ ਸੀ। ਜਦੋਂ ਵਾਇਸਰਾਏ ਦੀ ਮਨਜ਼ੂਰੀ ਨਾਲ ਉਸਨੇ ਆਪਣਾ ਕੋਈ ਪ੍ਰਧਾਨ ਮੰਤਰੀ ਇੱਕ ਵਾਰ ਨਿਯਤ ਕਰ ਲਿਆ ਤਾਂ ਸਾਰੀ ਉਮਰ ਉਸ ਨੂੰ ਹੀ ਇਸ ਅਹੁਦੇ 'ਤੇ ਰੱਖਿਆ। ਉਸ ਦੇ ਪ੍ਰਧਾਨ ਮੰਤਰੀ ਡਿਕਟੇਟਰ ਬਣ ਗਏ ਅਤੇ ਕਚਹਿਰੀ ਦੇ ਵਜ਼ੀਰ ਅਤੇ ਹੋਰ ਅਫਸਰ ਆਦਿ ਬੜਾ ਹੀ ਹੈਂਕੜ ਭਰਿਆ ਵਰਤਾਓ ਕਰਦੇ ਸਨ। ਮਹਾਰਾਜੇ ਕੋਲ ਪ੍ਰਬੰਧਕੀ ਕੰਮਾਂ ਲਈ ਕੋਈ ਵਕਤ ਨਹੀਂ ਸੀ, ਪਰ ਫੇਰ ਵੀ ਉਸਨੂੰ ਬਾਦਸ਼ਾਹ ਸਲਾਮਤ ਤੋਂ ਉਸ ਸਾਰੇ ਉੱਚੇ ਇਨਾਮ ਪ੍ਰਾਪਤ ਹੋਏ ਜੋ ਕਿਸੇ ਭਾਰਤੀ ਹਾਕਮ ਨੂੰ ਮਿਲ ਸਕਦੇ ਸਨ। ਉਹ ਭਾਰਤੀ ਸਲਤਨਤ ਦਾ ਨਾਈਟ ਗ੍ਰੈਂਡ ਕਮਾਂਡਰ ਸੀ। ਬਾਦਸ਼ਾਹ ਸਲਾਮਤ ਅਤੇ ਬਰਤਾਨਵੀ ਹਕੂਮਤ ਦਾ ਅਜ਼ੀਜ਼ ਹੋਣ ਕਰਕੇ ਉਸ ਨੂੰ ਫੌਜ ਦਾ ਉੱਚਾ ਆਨਰੇਰੀ ਅਹੁਦਾ ਦਿੱਤਾ ਗਿਆ। ਉਸ ਦੀ ਸਭ ਤੋਂ ਵੱਡੀ ਯੋਗਤਾ ਇਹ ਸੀ ਕਿ ਉਹ ਰਿਆਸਤੀ ਰਾਜ ਪ੍ਰਬੰਧ ਵਿੱਚ ਉੱਕਾ ਦਖਲ ਨਹੀਂ ਸੀ ਦਿੰਦਾ ਤੇ ਰਾਜ ਪ੍ਰਬੰਧ ਬਰਤਾਨਵੀ ਵਾਇਸਰਾਏ ਦੇ ਚਮਚੇ ਪ੍ਰਧਾਨ ਮੰਤਰੀਆਂ ਦੇ ਹੱਥ ਸੌਂਪ ਕੇ ਹਰ ਵਕਤ ਐਸ਼ੋ ਇਸ਼ਰਤ ਵਿੱਚ ਲੀਨ ਰਹਿੰਦਾ ਸੀ। ਰਿਆਸਤ ਦਾ ਪ੍ਰਬੰਧ ਵਾਇਸਰਾਏ ਅਤੇ ਪੋਲੀਟੀਕਲ ਵਿਭਾਗ ਦੀਆਂ ਇੱਛਾਵਾਂ ਅਨੁਸਾਰ ਚੱਲਦਾ ਸੀ। ਧੰਨਵਾਦ ਜੀ।